ਫਗਵਾੜਾ ਵਿਖੇ ਸਰਬ ਨੌਜਵਾਨ ਸਭਾ ਦੇ ਪ੍ਰਧਾਨ ਸੁਖਵਿੰਦਰ ਸਿੰਘ ਦੀ ਅਗਵਾਈ ਵਿੱਚ ਸਰਬ ਨੌਜਵਾਨ ਸਭਾ ਵੱਲੋਂ ਸਰਟੀਫਿਕੇਟ ਵੰਡ ਸਮਾਰੋਹ ਕਰਵਾਇਆ ਗਿਆ। ਇਸ ਮੌਕੇ ਤੇ ਐਸਡੀਐਮ ਫਗਵਾੜਾ ਜਸ਼ਨਜੀਤ ਸਿੰਘ ਵਿਸ਼ੇਸ਼ ਤੌਰ ਤੇ ਹੋਏ ਸ਼ਾਮਿਲ। NDTV Punjab news ਦੇ ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਓਕੇ ਜੀ।
ਅੰਕਿਤਾ ਸ਼ਰਮਾ। ਅੰਕਿਤਾ।
ਹਾਂਜੀ ਸਰ, ਸਾਹਮਣੇ ਦੇਖ ਕੇ ਇੱਧਰ। ਹਾਂਜੀ ਸਰ, ਇੱਧਰ ਸਾਹਮਣੇ ਦੇਖਿਓ। Okay.
ਤੇਜ਼ੀ ਦੇ ਨਾਲ ਅਸੀਂ ਕੋਈ ਘੱਟ ਸ਼ਬਦ ਪੜ੍ਹ ਕੇ।
Okay, okay sir, okay, okay.
Anika Sharma. ਉਸ ਤੋਂ ਅਗਲਾ ਜਿਹੜਾ ਬੱਚਾ ਹੈ ਸਾਡਾ, ਸਿੱਖਿਆਰਥੀ ਸਾਡਾ, ਉਹ ਹੈ ਸਿਮਰਨ।
ਓਕੇ ਜੀ, ਓਕੇ ਸਰ।
ਸਿਮਰਨ ਤੋਂ ਬਾਅਦ ਮਮਤਾ।
Okay, okay sir.
ਮਮਤਾ ਤੋਂ ਬਾਅਦ ਹੈ ਪ੍ਰੀਤੀ।
Okay, okay.
ਅਗਲਾ ਸਾਡਾ ਸਿੱਖਿਆਰਥੀ ਹੈ।
ਹਾਂਜੀ ਸਰ, ਸਾਹਮਣੇ ਇੱਧਰ ਦੇਖ ਕੇ। ਓਕੇ ਜੀ।
ਪ੍ਰਿਯੰਕਾ।
ਹਾਂਜੀ, ਸਾਹਮਣੇ ਦੇਖ ਕੇ ਸਰ। ਓਕੇ।
ਹਾਂਜੀ ਜਸਪ੍ਰੀਤ ਜੀ।
ਦੇ ਇੱਕ ਸੈਕਿੰਡ। ਓਕੇ ਜੀ।
ਜਸਪ੍ਰੀਤ ਕੌਰ ਤੋਂ ਬਾਅਦ ਹੈ ਸਨੇਹਾ।
Okay, okay.
Sneha ਤੋਂ ਬਾਅਦ ਇਹ ਲਾਈਨ ਜਿਹੜੀ ਹੈ, ਉਸ ਦੇ ਵਿੱਚ ਸ਼ਮੂਲੀਅਤ ਲਈ ਹੈ ਨੀਰਜ।
ਓਕੇ ਜੀ, ਉੱਧਰ ਜੀ ਨਿਕਲ ਕੇ ਜਾਇਆ ਕਰੋ। Okay, okay.
Certificate ਧਾਰੀ ਹੈ ਰਿੰਪੀ ਰਾਣੀ।
ਓਕੇ ਜੀ।
ਰਿੰਪੀ ਤੋਂ ਅੱਗੇ ਹੈ।
ਓਕੇ ਜੀ।
ਅਗਲਾ ਹੈ ਨੇਹਾ।
ਸਰ, ਸਾਹਮਣੇ ਦੇਖਿਓ ਇੱਕ। ਓਕੇ ਜੀ।
ਨੇਹਾ ਆ ਗਏ?
ਇੱਥੇ ਆਉਣਾ ਜ਼ਰੂਰ ਆ, ਮੇਰਾ ਦੇਸ਼ ਆ, ਮੈਨੂੰ ਗਏ ਨੂੰ ਬਹੁਤ ਚਿਰ ਹੋ ਗਿਆ, ਪਰ ਮੈਂ ਜਦੋਂ ਸਾਲ 'ਚ ਆਉਂਦਾ ਹੁੰਦਾ ਫਿਰ ਲੋਕਾਂ ਨੇ ਕੋਈ ਤਰੱਕੀ ਨਹੀਂ ਕੀਤੀ ਹੁੰਦੀ ਆ। ਯਾਨੀ ਕਿ ਨਾ ਪੜ੍ਹੇ ਲਿਖੇ ਵੀ ਆ, ਯਾਨੀ ਕਿ ਸਭ ਕੁਝ ਆ। ਅੱਗੇ ਅੱਗੇ ਤਾਂ ਬਹੁਤ ਗਰੀਬੀ ਹੁੰਦੀ ਸੀਗੀ, ਇਹਨਾਂ ਬੱਚਿਆਂ ਤਾਂ ਦੇਖੀ ਨਹੀਂ, ਮੈਂ ਦੇਖੀ ਆ, ਕਿਉਂਕਿ ਮੈਂ 1960 ਦੇ ਵਿੱਚ ਸਕੂਲ ਛੱਡਿਆ ਅੰਡਰ ਮੈਟ੍ਰਿਕ, ਫਿਰ ਮੈਂ 65 ਵਿੱਚ ਉੱਥੇ ਚਲ ਗਿਆ। ਤਾਂ ਮੈਨੂੰ ਅਗਲੇ ਮਹੀਨੇ 60 ਸਾਲ ਗਏ ਨੂੰ ਹੋਣੇ ਆ। ਮੇਰੀ 77 ਈਅਰ ਏਜ ਆ, 60 ਸਾਲ ਮੈਨੂੰ ਗਏ ਨੂੰ ਹੋਏ, ਮਿਹਨਤ ਕੀਤੀ ਚੰਗੀ। ਕਹਿਣ ਦਾ ਮਤਲਬ ਹੈ, ਜਦੋਂ ਅਸੀਂ ਇੱਥੇ ਆਈਦਾ, ਅਸੀਂ ਕਹਿੰਦੇ ਹੁੰਦੇ ਵੀ ਕੁਛ ਮਾੜਾ ਮੋਟਾ ਇਹਨਾਂ ਦੀ ਕੋਈ ਚੇਂਜਿੰਗ ਆਈ ਹੋਊਗੀ, ਪਰ ਯਾਨੀ ਕਿ ਕੋਈ ਫਰਕ ਨਹੀਂ ਪੈਂਦਾ। ਕਿਉਂਕਿ ਮੈਂ ਬੜਾ ਅਫਸੋਸ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਇੱਥੋਂ ਕਈ ਬੰਦੇ ਬਾਹਰ ਜਾਂਦੇ ਫੋਰਨ 'ਚ, ਉੱਥੇ ਦੇਖ ਕੇ ਆਉਂਦੇ ਵੀ ਉੱਥੇ ਦਾ ਡਿਸਿਪਲਿਨ ਅਸੂਲ ਕੀ ਆ, ਇੱਥੇ ਆ ਕੇ ਫਿਰ ਉੱਦਾਂ ਹੀ ਹੋ ਜਾਂਦੇ ਆ ਯਾਨੀ। ਪਰ ਥੋੜ੍ਹੇ ਜਿਹਾ ਬੱਚਿਓ ਦੇਖੋ, ਤੁਸੀਂ ਸਟੱਡੀ ਕਰਦੇ ਆ, ਪਰ ਥੋੜ੍ਹੀ ਜਿਹੀ ਤੁਹਾਡੇ ਵਿੱਚ ਯਾਨੀ ਕਿ ਕੋਈ ਸਹਿਣਸ਼ੀਲਤਾ, ਕੋਈ ਡਿਸਿਪਲਿਨ ਅਸੂਲ ਆਪਣੀ ਜ਼ਿੰਦਗੀ ਦਾ ਬਣਾਉਣਾ ਚਾਹੀਦਾ। ਸਾਡੇ ਉੱਥੇ ਲੈ ਤੇ ਕੋਈ ਇੱਦਾਂ ਦਾ ਕੋਈ ਗਲਤ ਕੰਮ ਕਰ ਜਵੇ, ਕੋਈ ਨਹੀਂ ਕਰਦਾ। ਇੱਥੇ ਦੇਖ ਲਓ, ਇੱਥੇ ਦੇਖ ਲਓ ਕਿੱਦਾਂ ਇੱਥੇ MLA ਹੋਵੇ ਜਾਂ MP ਹੋਵੇ, 10-10 ਪੁਲਸੀਏ ਨਾਲ ਹੁੰਦੇ ਆ। ਇੱਕ ਵਾਰ ਉੱਥੇ ਫੰਕਸ਼ਨ ਸਾਡਾ ਮਿਨਿਸਟਰ ਆਇਆ, ਉਹਦੇ ਨਾਲ
ਕਿ ਜਿਹੜਾ ਵਾ ਕੰਮ ਤੇ ਭੇਜਣਾ, ਉਹ ਫਿਰ ਉੱਠਦੀ ਆ, ਠੀਕ ਆ। ਤੇ ਇਹ ਇੱਕ ਆਰਟ ਹੈ ਉਸ ਦੇ ਕੋਲ ਜਿਹੜਾ ਵਾ। ਇਹ ਸਾਰੇ ਦੇ ਸਾਰੇ ਜਿਹੜੇ 20 ਬੱਚੇ ਜਿਨ੍ਹਾਂ ਨੂੰ ਅੱਜ ਸਰਟੀਫਿਕੇਟ ਮਿਲਣੇ ਆ, ਹਾਜ਼ਰ ਆ ਬੱਚੇ ਸਾਰੇ? ਸਾਰੇ ਦੇ ਸਾਰੇ ਇਹਨਾਂ ਦੀ ਹਾਜ਼ਰੀ ਲੱਗ ਗਈ ਹੈ? ਬੱਚੋ, ਇਹ ਜਿਹੜਾ ਨਾ ਸਰਟੀਫਿਕੇਟ ਵੰਡ ਸਮਾਰੋਹ ਹੁੰਦਾ, ਇਹਦੀ ਆਪਣੀ ਅਹਿਮੀਅਤ ਹੈ ਜ਼ਿੰਦਗੀ ਦੇ ਵਿੱਚ। ਸਰਟੀਫਿਕੇਟ ਸਿਰਫ ਔਰ ਸਿਰਫ ਇੱਕ ਕਾਗਜ਼ ਦਾ ਟੁਕੜਾ ਨਹੀਂ ਆ, ਇਹ ਤੁਹਾਡਾ ਪ੍ਰਵੇਸ਼ ਦੁਆਰ ਹੈ ਕਿਤੇ ਅੰਦਰ ਕਿਤੇ ਜਾਣ ਦਾ। ਪਹਿਲੇ ਨੰਬਰ ਦੇ ਉੱਪਰ ਜਿੱਦਾਂ ਨਾ ਆਪਾਂ ਹਾਲ ਦੇ ਵਿੱਚ ਐਂਟਰੀ ਕਰਨੀ ਆ ਤਾਂ ਤੁਹਾਡਾ ਪਾਸਪੋਰਟ ਹੈ ਇੱਕ ਪ੍ਰਕਾਰ ਦਾ, ਵੀ ਉਸ ਜਗ੍ਹਾ ਦੇ ਉੱਪਰ ਤੁਹਾਡੀ ਐਂਟਰੀ ਆ। ਅੱਗੋਂ ਜਿਹੜਾ ਤੁਹਾਡੇ ਅੰਦਰ ਟੈਲੈਂਟ ਹੈ, ਤੁਸੀਂ ਕੰਮ ਕਿਸ ਤਰ੍ਹਾਂ ਕਰਦੇ ਆ, ਤੁਹਾਡਾ ਸਕਿੱਲ ਜਿਹੜਾ ਵਾ ਉਹ ਕਿਸ ਪ੍ਰਕਾਰ ਦਾ ਵਾ। ਕੁਝ ਬੰਦੇ ਹੱਥ ਦੇ ਵਿੱਚ ਮਸ਼ੀਨ ਗਨ ਫੜੀ ਹੋਆ ਤਾਂ ਵੀ ਕਿਸੇ ਨੂੰ ਮਾਰ ਨਹੀਂ ਸਕਦੇ। ਕੁਝ ਬੰਦੇ ਜਿਹੜੇ ਆ ਉਹ ਖਾਲੀ ਹੱਥ ਵੀ ਜਿਹੜੇ ਆ ਤਾਂ ਵੀ ਉਹ ਉਹਨਾਂ ਤੋਂ ਕਿਤੇ ਜਿਹੜਾ ਵੱਧ ਕੰਮ ਕਰ ਜਾਂਦੇ ਆ। ਤੇ ਅੰਦਰਲਾ ਜਿਹੜਾ ਟੈਲੈਂਟ ਹੈ ਬੱਚਿਓ, ਬਸ ਇਸ ਟੈਲੈਂਟ ਜਿਹੜਾ ਤੁਹਾਡੇ ਅੰਦਰਲੇ ਪਾਸੇ ਆ, ਇਹਦਾ ਬਖੂਬੀ ਇਸਤੇਮਾਲ ਕਰਨਾ, ਫਿਰ ਜ਼ਿੰਦਗੀ ਦੇਖਿਓ ਕਿੱਥੇ ਦੀ ਕਿੱਥੇ ਜਿਹੜੀ ਤੁਹਾਡੀ ਆ ਸਫਲ ਜਿਹੜੀ ਜ਼ਿੰਦਗੀ ਹੁੰਦੀ ਹੈ। ਅਸੀਂ ਆਪਣੀ ਸਰਬ ਨੌਜਵਾਨ ਸਭਾ ਔਰ ਸਰਬ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵੱਲੋਂ ਮੇਨ, ਕਿਉਂਕਿ ਇਹ ਸਮਾਜ ਸੇਵਾ ਦਾ ਸਾਡਾ ਇੱਕ ਪਾਰਟ ਹੈ, ਇੱਕ ਅੰਗ ਹੈ, ਜਿਹੜੇ ਅਲੱਗ-ਅਲੱਗ ਸਾਡੇ ਸਮਾਜ ਸੇਵਾ ਦੇ ਪ੍ਰੋਜੈਕਟ ਹੁੰਦੇ ਆ, ਲੇਕਿਨ ਸਾਨੂੰ ਖੁਸ਼ੀ ਹੈ ਕਿ ਇਸ ਵੋਕੇਸ਼ਨਲ ਸੈਂਟਰ ਦੇ ਮਾਧਿਅਮ ਦੇ ਰਾਹੀਂ ਜਿਹੜੇ ਵੀ ਬੱਚੇ ਸਾਡੇ ਕੋਲ ਆਪਣਾ ਸਕਿੱਲ ਲੈਣ ਦੇ ਲਈ ਜਿਹੜਾ ਆਏ ਆ ਆਪਣੇ ਟੇਸਟ ਦੇ ਮੁਤਾਬਕ, ਉਹਨਾਂ ਬੱਚਿਆਂ ਨੇ ਬਖੂਬੀ ਜਿਹੜਾ ਸਾਡਾ ਸਾਥ ਦਿੱਤਾ। ਜਿੰਨੇ ਵੀ ਸਾਡੇ ਸਮਾਜ ਸੇਵਾ ਦੇ ਪ੍ਰੋਜੈਕਟ ਹੈ, ਇੱਕ ਸਾਡੀ ਪਹਿਚਾਣ ਹੈ ਸਮਾਜ ਦੇ ਵਿੱਚ ਕਿ ਅਸੀਂ ਜਿਹੜੀਆਂ ਜ਼ਰੂਰਤਮੰਦ ਲੜਕੀਆਂ, ਉਹਨਾਂ ਦੇ ਵਿਆਹ ਕਰਨ ਦਾ ਪਰਮਪਿਤਾ ਪਰਮਾਤਮਾ ਨੇ ਸਾਨੂੰ ਜਿਹੜਾ ਆਸ਼ੀਰਵਾਦ ਜਿਹੜਾ ਦਿੱਤਾ, ਸਾਨੂੰ ਇੱਕ ਜ਼ਰੀਆ ਜਿਹੜਾ ਬਣਾਇਆ, ਲੇਕਿਨ ਉਸ ਦੇ ਵਿੱਚ ਤੁਸੀਂ ਉਸ ਵਿਆਹਾਂ ਨੂੰ ਆਪਣੇ ਘਰ ਦਾ ਵਿਆਹ ਸਮਝ ਕੇ ਜਿਹੜਾ ਵਾ ਇਸ ਤਰ੍ਹਾਂ ਕੰਮ ਕਰਦੇ ਹੋ ਔਰ ਸਾਡੇ ਉਸ ਪ੍ਰੋਜੈਕਟ ਨੂੰ ਜਿਹੜਾ ਬਹੁਤ ਵਧੀਆ ਤੁਸੀਂ ਸਫਲ ਕਰਦੇ ਹੋ। ਹਰ ਸਾਲ ਸਾਡੇ ਕੋਲ ਬੱਚੇ ਨਵੇਂ ਆਉਂਦੇ ਆ, ਥੋੜ੍ਹੀ ਦੇਰ ਲਈ ਆਉਂਦੇ ਆ, ਲੇਕਿਨ ਆ ਕੇ ਇੱਕ ਪ੍ਰਗਾੜ੍ਹ ਰਿਸ਼ਤਾ ਜਿਹੜਾ ਹੈ, ਪੱਕਾ ਰਿਸ਼ਤਾ ਜਿਹੜਾ ਵਾ, ਮਜ਼ਬੂਤ ਰਿਸ਼ਤਾ ਜਿਹੜਾ ਬੱਚੇ ਪਾ ਕੇ ਜਾਂਦੇ ਆ ਔਰ ਅਸੀਂ ਉਹ ਕੰਮ ਜਿਹੜਾ ਕਰਦੇ ਆ। ਤੋ ਅੱਜ ਇਹ ਜਿਹੜਾ ਸਰਟੀਫਿਕੇਟ ਹੈ ਜਿਹੜਾ, ਦੇਖੋ ਜ਼ਿੰਦਗੀ ਦੇ ਵਿੱਚ ਬੱਚਿਓ ਤੁਸੀਂ ਨਾ ਬਹੁਤ ਜ਼ਿੰਦਗੀ ਜਿੱਦਾਂ ਜਿੱਦਾਂ ਇਨਸਾਨ ਜੀਂਦਾ ਜਾਂਦਾ, ਕੁਛ ਉਹਨੂੰ ਭੁੱਲਦੀਆਂ ਜਾਂਦੀਆਂ ਚੀਜ਼ਾਂ, ਕੁਛ ਨਵੀਆਂ ਜੁੜਦੀਆਂ ਜਾਂਦੀਆਂ। ਲੇਕਿਨ ਜਿਸ ਵੇਲੇ ਨਾ ਫੋਟੋ ਦੇਖਦਾ, 10 ਸਾਲ ਬਾਅਦ ਜਿਹੜੀ ਫੋਟੋ ਆ ਬੋਲਣੀ ਸ਼ੁਰੂ ਹੋ ਜਾਂਦੀ ਹੈ। ਸਹੀ ਗੱਲ ਆ? ਕਦੀ ਵੀ ਤੁਸੀਂ ਆਪਣੀ ਪੁਰਾਣੀ 10 ਸਾਲ ਫੋਟੋ ਦੇਖੋ, ਜਿਸ ਵੇਲੇ ਫੋਟੋ ਦੇਖੋਗੇ ਉਹ ਫੋਟੋ ਤੁਹਾਨੂੰ ਬਹੁਤ ਕੁਝ
ਲੇਟ ਆਉਣ ਲਈ ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਕਿ ਥੋੜ੍ਹਾ ਜਿਹਾ ਅੱਜ ਸਡਨਲੀ ਬਿਜ਼ੀ ਹੋ ਗਏ। ਭਾਜੀ ਸੁਖਵਿੰਦਰ ਹੋਰਾਂ ਦਾ, ਗੋਗਨਾ ਜੀ ਦਾ, ਮੈਂ ਇੱਕ ਪਰਸਨਲ ਤੌਰ 'ਤੇ ਮੇਰਾ ਰਿਸ਼ਤਾ ਹੈ। ਚੇਅਰਮੈਨ ਸਾਹਿਬ ਇੱਥੇ ਨੇ, ਹੋਰ ਵੀ ਸੱਜਣ ਇੱਥੇ ਆਏ ਨੇ, ਇਹਨਾਂ ਦਾ ਮੈਂ welcome ਕਰਦਾ। ਵੇਟ ਕਰਨ ਲਈ ਸੌਰੀ ਜੀ। ਬੱਚਿਆਂ ਜਿਨ੍ਹਾਂ ਨੂੰ ਸਰਟੀਫਿਕੇਟ ਦਿੱਤਾ ਜਾ ਰਿਹਾ, ਉਹਨਾਂ ਨੂੰ ਮੈਂ ਫਿਊਚਰ ਵਾਸਤੇ ਮੁਬਾਰਕਬਾਦ ਦੇਵਾਂਗਾ ਅਤੇ ਸ਼ੁਭਕਾਮਨਾ ਦੇਵਾਂਗਾ ਅਤੇ ਸਰਬ ਨੌਜਵਾਨ ਸਭਾ ਨੂੰ ਫਿਰ ਇੱਕ ਵਾਰੀ ਸ਼ਾਬਾਸ਼ੀ ਦਊਂਗਾ ਕਿ ਵੀ ਇਸ ਤਰ੍ਹਾਂ ਦੇ ਨੇਕ ਕੰਮ ਕਰਦੇ ਰਹਿਣ ਅਤੇ ਜਿੱਥੇ ਤੱਕ ਮੈਂ ਹਿੱਸਾ ਬਣ ਸਕਦਾ ਤਾਂ ਮੈਨੂੰ ਇਹਦੇ ਨਾਲ ਜ਼ਰੂਰ ਜੋੜਿਆ ਕਰਨ।
ਲਗਭਗ ਉਹਨੂੰ ਸਮਝਾਉਣ ਦੇ ਵਿੱਚ 5-7 ਮਿੰਟ ਜਿਹੜੇ ਆ ਲਗਾਏ ਆ। ਇਹਨਾਂ ਦੀ ਜਗ੍ਹਾ ਤੇ ਕੋਈ ਹੋਰ ਅਫਸਰ ਹੁੰਦਾ, ਬੀਬੀ ਤੇਰਾ ਹੱਲ ਮੇਰੇ ਕੋਲ ਨਹੀਂ ਹੈ, ਉੱਥੇ ਜਾ ਕੇ ਬਾਹਰੋਂ ਕਿਤੇ I am busy ਕਹਿ ਸਕਦੇ। ਕੁਛ ਅਟੈਚਮੈਂਟ ਹਮੇਸ਼ਾ ਹੀ ਟੀਚਰ ਦੀ ਹੁੰਦੀ ਹੈ, ਠੀਕ ਹੈ? ਸਾਨੂੰ ਉਹਨਾਂ ਟੀਚਰਾਂ ਨੂੰ ਲੋਕ ਵਿਆਹ ਦਾ ਕਾਰਡ ਨਹੀਂ ਦਿੰਦੇ, ਕਾਰਨ ਉਹਨੂੰ ਪਤਾ ਉਹਦੇ ਨਾਲ ਬਰਾਤ ਨਹੀਂ ਰਹਿਣਾ। ਦੂਜੇ ਨੂੰ ਦੇਖਿਆ ਕਹਿੰਦਾ ਇੱਕ ਵਾਰੀ ਬਹੁਤ ਕੁੱਟਿਆ ਸੀ।
ਇਹਨਾਂ ਦੇ ਵੀਰਾਂ ਦਾ ਵੀ ਬਹੁਤ ਧੰਨਵਾਦ ਕਰਦਾ ਜਿਹੜੇ ਸਾਡੇ ਨਾਲ ਪਹਿਲਾਂ ਤੋਂ ਜੁੜੇ ਆ ਤੇ ਇਹ ਸਭਾ ਚਲਾਉਂਦੇ ਨੇ। ਧੰਨਵਾਦ ਹੈ ਇੱਕ ਵਾਰ ਫੇਰ ਤੋਂ ਮੈਂ ਗੁਗਨਾ ਜੀ, ਸਾਡੀ ਸਾਰੀ ਟੀਮ ਦਾ ਧੰਨਵਾਦ ਇਸ ਕਰਕੇ ਕਰ ਰਿਹਾ ਕਿ ਇਹ ਸਮੇਂ-ਸਮੇਂ ਤੇ ਜਿੱਥੇ ਅੱਜ ਬੱਚਿਆਂ ਨੂੰ, ਜਿਹੜੇ ਬੱਚੇ ਇੱਥੋਂ ਸਿੱਖ ਕੇ ਜਾਂਦੇ ਆ, ਉਹ ਇਹਨਾਂ ਦਾ ਮੋਟਿਵ ਵੀ ਇਹ ਹੈ ਕਿ ਅੱਜ ਦੇ ਸਮੇਂ ਵਿੱਚ ਜਿੱਦਾਂ ਸਾਡੇ ਕਟਾਰੀਆ ਸਾਹਿਬ ਨੇ ਦੱਸਿਆ ਕਿ ਬਾਹਰ ਦਾ ਤੇ ਇੱਥੇ ਦਾ ਕੰਬੀਨੇਸ਼ਨ, ਅੱਜ ਆਪਾਂ ਵੀ ਉਸ ਹਾਲਾਤ ਵਿੱਚ ਅੱਜ ਇੱਥੇ ਬਣੇ ਹੋਵਾਂਗੇ ਜੇ ਇਸ ਤਰ੍ਹਾਂ ਜੇ ਸਾਡੀਆਂ ਬੱਚੀਆਂ ਵੀ ਜਿੱਦਾਂ ਕੋਰਸ ਕਰਕੇ ਜਾਣਗੀਆਂ, ਉਹ ਵੀ ਆਪਣੇ ਨਾਲ ਆਪਣੇ ਜਦੋਂ ਆਪਾਂ ਸਹੁਰੇ ਪਰਿਵਾਰ 'ਚ ਜਾਂਦੇ ਆ, ਜ਼ਰੂਰੀ ਨਹੀਂ ਉੱਥੇ ਜਾ ਕੇ ਸਾਰੇ ਬਿਜ਼ਨਸਮੈਨ ਹੋਣ ਜਾਂ ਸਾਰੇ ਗੁਣ, ਪਰ ਜਦੋਂ ਤੋਂ ਆਪਾਂ ਵੀ ਆਪਣੇ ਕੋਲ ਕਲਾ ਆ, ਆਪਾਂ ਵੀ ਉਹਦੇ ਨਾਲ ਕੰਮ ਕਰ ਸਕਦੇ ਆ। ਆਪਾਂ ਵੀ ਉੱਥੇ ਹੱਥ ਵਟਾਵਾਂਗੇ ਤਾਂ ਕਿਉਂ ਨਹੀਂ ਅਸੀਂ ਬਾਹਰ ਵਾਲੇ ਸਿਸਟਮ ਇੱਥੇ ਵੀ ਬਣਾ ਸਕਦੇ ਆ। ਜਦੋਂ ਇੱਥੇ ਆਪਾਂ ਸਾਰਾ ਪਰਿਵਾਰ ਕੰਮ ਕਰੀਏ ਤਾਂ ਇੱਥੇ ਵੀ ਬਾਹਰ ਜਿੰਨੀ ਤਰੱਕੀ ਕਰ ਸਕਦੇ ਆ। ਤਾਂ ਮੈਂ ਇਸ ਕਰਕੇ ਸਾਰਿਆਂ ਦਾ ਧੰਨਵਾਦ ਹੈ, ਸਾਰੀ ਟੀਮ ਦਾ, ਜਿਨ੍ਹਾਂ ਨੇ ਇੱਥੇ ਮੈਨੂੰ ਆਉਣ ਦਾ ਮੌਕਾ ਦਿੱਤਾ। ਧੰਨਵਾਦ ਹੈ ਸਾਰਿਆਂ ਦਾ। ਦੋਨਾਂ ਜੀ ਧੰਨਵਾਦ ਸਾਰਿਆਂ ਦਾ। Thank you.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਬ ਨੌਜਵਾਨ ਸਭਾ ਜੋ ਸਮੇਂ-ਸਮੇਂ ਤੇ ਆਪਣੇ ਕੰਮ ਉਲੀਕਦੀ ਰਹਿੰਦੀ ਹੈ, ਉਸੇ ਲੜੀ ਦੇ ਤਹਿਤ ਜਿੱਦਾਂ ਬਿਊਟੀਸ਼ੀਅਨ ਦੇ ਅੱਜ ਜਿਸ ਤਰ੍ਹਾਂ ਬੱਚੀਆਂ ਨੂੰ ਇਨਾਮ ਵੰਡ ਸਮਾਰੋਹ ਦੇ ਰਹੇ ਨੇ, ਉਸੇ ਤਰ੍ਹਾਂ ਮੈਂ ਸਰਬ ਨੌਜਵਾਨ ਸਭਾ ਦਾ ਇਸ ਕਰਕੇ ਧੰਨਵਾਦੀ ਹਾਂ ਕਿ ਇਹ ਬੱਚਿਆਂ ਨੂੰ ਪ੍ਰੇਰਿਤ ਕਰਦੇ ਨੇ ਕਿ ਆਪਣੇ ਆਪ ਪੈਰਾਂ ਤੇ ਖੜ੍ਹੇ ਹੋਣ ਲਈ, ਤਾਂ ਜੋ ਬੱਚੀਆਂ ਅਗਾਂਹ ਜਾ ਕੇ ਆਪਣੇ ਪੈਰਾਂ ਤੇ ਖੜ੍ਹੇ ਹੋ ਕੇ ਆਪਣੇ ਨਾਲ ਹੋਰ ਵੀ ਬੱਚਿਆਂ ਨੂੰ ਹੋਰ ਵੀ ਨਾਲ ਟ੍ਰੇਨਿੰਗ ਦੇ ਸਕਣ। ਅਤੇ ਸਰਬ ਨੌਜਵਾਨ ਸਭਾ ਇਹੀ ਜਿਹੀ ਸਭਾ ਹੈ ਜਿਹੜੀ ਇਕੱਲੇ ਬਿਊਟੀਸ਼ੀਅਨ ਕਹਿ ਲਈਏ ਜਾਂ ਕੰਪਿਊਟਰ ਕੋਰਸ ਕਹਿ ਲਈਏ, ਹੋਰ ਵੀ ਇਹਨਾਂ ਕੋਲ ਤਰ੍ਹਾਂ ਤਰ੍ਹਾਂ ਦੇ ਕੋਰਸ ਕਰਾ ਰਹੇ ਨੇ। ਮੈਂ ਹਰੇਕ ਬੱਚਿਆਂ ਨੂੰ ਕਹਾਂਗਾ ਜਿਹੜੇ ਅੱਜ ਦੇ ਸਮੇਂ ਵਿੱਚ ਮੋਟੀਆਂ ਰਕਮਾਂ ਲੈ ਕੇ ਜਿਹੜੇ ਕੋਰਸ ਕਰਵਾਏ ਜਾਂਦੇ ਨੇ, ਇੱਥੇ ਫ੍ਰੀ ਆਫ ਕਾਸਟ ਕਰਵਾਏ ਜਾਂਦੇ ਨੇ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਧੰਨਵਾਦ।
ਅੱਜ ਇੱਕ ਹੋਰ ਬਹੁਤ ਚੰਗਾ ਉਪਰਾਲਾ ਸਰਬ ਨੌਜਵਾਨ ਸਭਾ ਵੱਲੋਂ ਬਿਊਟੀਸ਼ੀਅਨ ਦੇ ਕੋਰਸ ਦੇ ਸਰਟੀਫਿਕੇਟ ਅੱਜ ਵੰਡੇ ਜਾ ਰਹੇ ਨੇ ਤੇ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਮੈਂ ਚਾਹੁੰਦਾ ਕਿ ਵੀ ਇਹ ਸਰਟੀਫਿਕੇਟ ਦੇ ਅੱਗੇ ਕੰਮ ਆ ਕੇ ਇਹਨਾਂ ਦਾ ਚੰਗਾ ਕੈਰੀਅਰ ਬਣੇ ਜੀ। ਧੰਨਵਾਦ।